ਹਾਂਜੀ ਬਾਈ, ਕੁਝ ਦਿਨ ਪਹਿਲਾਂ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਤੇਜ਼ੀ ਦੇ ਨਾਲ ਵਾਇਰਲ ਹੋਈ ਸੀ, ਜਿਸ ਦੇ ਵਿੱਚ ਮੰਦਰ ਦੇ ਵਿੱਚ ਲੋਕ ਏਸੀ ਦਾ ਪਾਣੀ ਅੰਮ੍ਰਿਤ ਸਮਝ ਕੇ ਪੀ ਰਹੇ ਸਨ। ਉਸ ਦੇ ਵਿੱਚ ਵੀ ਲੋਕ ਬਹੁਤ ਹੀ ਜ਼ਿਆਦਾ ਅੰਧ ਵਿਸ਼ਵਾਸ ਦੇ ਵਿੱਚ ਡੁੱਬੇ ਹੋਏ ਸਨ। ਇੱਕ ਹੋਰ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਸੁਰਖੀਆਂ ਬਟੋਰ ਰਹੀ ਹੈ, ਜਿਸ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ ਕਿ ਲੋਕਾਂ ਦੇ ਵੱਲੋਂ ਪਾਣੀ ਦੀਆਂ ਬੋਤਲਾਂ ਭਰ ਕੇ ਇਸ ਪਖੰਡੀ ਬੰਦੇ ਦੇ ਮੂੰਹ ਕੋਲੇ ਕਰ ਦਿੰਦੇ ਹਨ ਅਤੇ ਇਹ ਪਖੰਡੀ ਬੰਦਾ ਉਹਨਾਂ ਬੋਤਲਾਂ ਦੇ ਵਿੱਚ ਥੁੱਕ ਦਿੰਦਾ ਹੈ ਤਾਂ ਇਹ ਪਵਿੱਤਰ ਅੰਮ੍ਰਿਤ ਬਣ ਜਾਂਦਾ ਹੈ। ਵੀਡੀਓ ਦੇ ਵਿੱਚ ਤੁਸੀਂ ਦੇਖ ਹੀ ਸਕਦੇ ਹੋ। ਬਾਈ, ਤੁਸੀਂ ਦੇਖੋ ਕਿ ਲੋਕ ਕਿੰਨਾ ਜ਼ਿਆਦਾ ਅੰਧ ਵਿਸ਼ਵਾਸ ਦੇ ਵਿੱਚ ਭਰੋਸਾ ਰੱਖਦੇ ਹਨ ਕਿ ਬੰਦਿਆਂ ਨੂੰ ਹੀ ਰੱਬ ਬਣਾਈ ਬੈਠੇ ਹਨ। ਬਾਈ, ਉਸ ਬੰਦੇ ਦਾ ਥੁੱਕ ਲੈਣ ਦੇ ਲਈ ਲੋਕ ਕਿੰਨੀ ਜ਼ਿਆਦਾ ਭੀੜ ਕਰੀ ਬੈਠੇ ਹਨ ਤੇ ਬੇਸਬਰੀ ਦੇ ਨਾਲ ਉਸ ਦੇ ਥੁੱਕ ਦਾ ਇੰਤਜ਼ਾਰ ਕਰਦੇ ਹਨ। ਬੋਤਲਾਂ ਉਸ ਦੇ ਮੂੰਹ ਦੇ ਅੱਗੇ ਧੱਕਮ ਧੱਕੀ ਹੋ ਕੇ ਕਰਦੇ ਹਨ। ਬਾਈ, ਕਿਸੇ ਨੂੰ ਜੂਠ ਪਿਆਉਣਾ ਇਹ ਕਿੱਥੇ ਲਿਖਿਆ ਹੈ? ਅੰਧ ਵਿਸ਼ਵਾਸ ਦੇ ਕਾਰਨ ਲੋਕ ਮਨੁੱਖੀ ਸਰੀਰ ਨੂੰ ਹੀ ਸਿਰੇ ਚੜ੍ਹਾਈ ਬੈਠੇ ਹਨ। ਬਾਈ, ਇਸ ਵੀਡੀਓ ਦੇ ਬਾਰੇ ਤੁਹਾਡੇ ਕੀ ਵਿਚਾਰ ਹਨ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਦੇਣਾ ਅਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।